ਹੈਲੋ, ਹਾਂਜੀ, ਕਿੱਦਾਂ ਤੇ ਕੀ ਹਾਲ ਚਾਲ ਆ ਤੇ ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਬਾਂਗਾਂ ਬਾਂਗਾਂ ਦੇਖ ਲਿਆ ਸੀ ਬਹੁਤ ਤੇ ਲੜਦੀਆਂ ਹੀ ਹੁਣ ਲੜਨੋਂ ਹਟ ਗਈਆਂ। ਚਲੋ ਓਏ। ਜਾਣੇ ਉੱਠ, ਆ ਕੀ ਕਰੀ ਫਿਰਦਾ ਏ? ਕੱਢ ਵਲ, ਕੱਢ, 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 ਕੱਢ। ਚੱਲ ਆ ਜਾ ਟੋਨੀ, ਚੱਲ ਆ ਜਾ ਪੁੱਤ। ਆਵੇ, ਆਵੇ, ਚੱਲਦੇ ਆ, ਚੱਲਦੇ ਆ, ਆ ਜਾ, ਚੱਲ। ਏ ਚੱਲ। ਚੱਲ, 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 ਚੱਲ। ਓਏ, ਓਏ। ਚੱਲ, ਚੱਲ। ਤੁਸੀਂ ਨਾ ਇਹਨਾਂ ਦੀ ਆਦਤ ਕਹਿ ਲਓ ਜਾਂ ਖਾਸ ਗੱਲ ਕਹਿ ਲਓ ਜਾਂ ਕੁਛ ਵੀ ਕਹਿ ਲਓ, ਪਤਾ ਕੀ ਆ, ਜਿਵੇਂ ਹੁਣ ਐਂ ਲਈ ਜਾਂਦੇ, ਹੁਣ ਇਹਨਾਂ ਨੇ ਐਂ ਸੰਗਲੀ ਪਾਏ ਤੋਂ ਮਤਲਬ ਬਾਥਰੂਮ ਤੇ ਲੈਟਰਨ ਨਹੀਂ ਕਰਦਾ। ਜਦੋਂ ਇਹਨਾਂ ਨੂੰ ਖੁੱਲ੍ਹੇ ਛੱਡਿਆ ਫੇਰ ਕਰਨਗੇ। ਦਿਖਾਊਂਗਾ ਮੈਂ, ਮਤਲਬ ਗਲ ਚੋਂ ਸੰਗਲੀ ਕੇਰਾਂ ਲਾਹ ਤੀ, ਮਾੜਾ ਮੋਟਾ ਤੁਰ ਫਿਰ ਕੇ ਫੇਰ ਆਪੇ ਕਰਨਗੇ। ਓਏ, ਓਏ, ਨਹੀਂ, ਨਹੀਂ, ਟੋਨੀ, ਚੱਲ ਪੁੱਤ, ਟੋਨੀ ਨਹੀਂ, ਚੱਲ। ਓਏ, ਚੌਣੇ। ਚੱਲ, ਟੋਨੀ ਦੀ ਵਾਰੀ ਆਊ ਤੇ ਫੇਰ ਇਹਦੀ ਆ, ਚੌਣੇ ਦੀ ਵਾਰੀ ਆਊ। ਖੜ ਜਾ ਜੌਣੇ, ਖੜ ਜਾ, ਖੜ ਜਾ। ਓ ਖੜ ਜਾ ਯਾਰ। ਓਏ, ਆ ਜਾ ਟੋਨੀ, ਯਾਰ ਤੇਰੇ ਗਲ ਚੋਂ ਲਾਹ ਜਾਈ। ਚੱਲ, ਭੱਜ, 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 ਚੱਲ। ਆਹ ਦੇਖੋ, ਇਹ ਵੇਖਿਆ ਨਾ, ਬਾਥਰੂਮ ਕਰਤਾ ਨਾ।
ਬਈ, ਹਾਂ ਬਈ, ਕੀ ਕਰਨਾ? ਕਤੂਰੇ ਵੇਚਣੇ ਆ?
ਹਾਂ।
ਕਿੱਥੇ ਵੇਚ ਕੇ ਆਏਗਾ?
ਵੇਚਣੇ ਮੈਂ ਕਿਹਾ ਇੱਥੇ ਨੇੜੇ ਹੀ ਵੇਚ ਕੇ ਆਊਂਗਾ ਸਮਾਨ ਸਾਰੇ ਦੇ।
ਸਮਾਨ ਸਾਰੇ, ਚੱਲ ਠੀਕ ਆ, ਰੁਪਈਆ ਲੱਖ ਮੈਨੂੰ ਦੇ ਦੀਂ, ਬਾਕੀ ਤੇਰੇ।
ਇੰਨੇ ਲੱਗ ਜਾਣਗੇ?
ਹਾਂ, 1.5 ਲੱਖ ਦੇ ਵਿਕ ਜਾਣਗੇ ਦੋਨੇ।
ਲੱਖ ਤੈਨੂੰ ਤੇ ਦੂਜੇ ਬਾਕੀ ਮੇਰੇ ਸਾਰੇ।
ਬਾਕੀ ਤੇਰੇ।
ਜਿੰਨੇ ਹੋਏ।
ਹਾਂ, ਠੀਕ ਆ, ਚੱਲ ਠੀਕ ਆ। ਲਓ ਵੀ ਚਾਚਾ ਕਹਿੰਦਾ ਮੈਂ ਕਤੂਰੇ ਵੇਚ ਦੇਣੇ ਆ ਸਾਰੇ। ਰਹਿ ਗਿਆ।
ਲਓ ਜੀ ਮਿੱਤਰੋ, ਜਿਉਣ ਵਾਲਿਆ ਫੜ ਹੁਣ।
ਹੁਣ ਇਹਨਾਂ ਨੂੰ ਨਵਾਉਣ, ਥੋੜੀ ਚਿੱਚੜਾਂ ਵਾਲੀ ਦਵਾਈ ਲਵਾ ਕੇ ਫਿਰ ਨਾਲ ਹੀ ਸ਼ੈਂਪੂ ਨਾਲ ਨਵਾਵਾਂਗੇ, ਨਵਾਵਾਂਗੇ। ਹਾਂ ਟੋਨੀ ਪੁੱਤ, ਤੈਨੂੰ ਵੀ ਨਵਾਉਣੇ ਆ ਓਏ।
ਹਾਂ। ਸ਼ੈਂਪੂ ਦਿਖਾ, ਸ਼ੈਂਪੂ। ਲਕਸ। ਦੇਖੋ, ਲਕਸ ਬਾਡੀ ਵਾਸ਼।
ਥੰਬਨੇਲ ਬਣਾਵਾਂਗੇ, ਇਹ ਘੈਂਟ ਜਿਹਾ ਬਣਾਉਣਾ ਅੱਜ ਥੰਬਨੇਲ, ਠੀਕ ਆ?
ਓਏ! ਚਲੋ, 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 ਸ਼ੁਰੂ ਹੋ ਗਿਆ, ਸ਼ੁਰੂ ਹੋ ਗਿਆ। ਹਾਂ। ਬਲੈਕੀ, ਨਹਾਉਣਾ ਤੂੰ ਵੀ? ਨਹਾਉਣ ਨਾਲ ਬਹੁਤ ਚੱਲਦੀ ਆ। ਕੰਨ 'ਚ ਨਾ ਪਾਣੀ ਪੈਣ ਦੇ ਦੀਂ। ਐ ਸੰਘਰਸ਼।
ਸੰਘਰਸ਼। ਓਏ, ਬਹਿ ਜਾ। ਓਏ, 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 ਆਏ ਨੂੰ ਤਾਂ ਬੜਾ ਔਖਾ ਨਵਾਉਣਾ ਯਾਰ। ਕਹਿੰਦਾ ਹੁਣੇ ਨਹੀਂ ਨਹਾਉਂਦਾ, ਵੱਡਾ ਹੋਇਆ ਕਿਵੇਂ ਨਹਾਇਆ ਕਰੂਗਾ।
ਸੰਘਰਸ਼, ਸਾਡੇ ਵਾਲੀ ਕਿਹੜਾ ਨਹਾਉਂਦੀ ਆ?
ਹੁਣ ਨਹੀਂ ਕਰਦਾ ਮਾੜਾ ਮੋਟਾ, ਪਰ ਇੰਨਾ ਨਹੀਂ ਕਰਦਾ।
ਸਾਡੇ ਵਾਲੀ ਤਾਂ ਜਮੇ ਹੀ ਨਹੀਂ ਨਹਾਉਂਦੀ।
ਆਹ ਚਿੱਚੜ ਲੱਗੇ ਪਏ ਕਿੰਨੇ।
ਮੈਂ ਪੱਟੇ ਸੀ ਭਰਾਵਾ ਜਦੋਂ ਨਵਾਉਣਾ ਹੁੰਨਾ।
ਕੱਲ ਵਾਲੀ ਦਵਾਈ ਨਾਲ ਫਾਇਦਾ ਹੋ ਗਿਆ, ਮੈਂ ਵੀ ਛਿੜਕ ਜੇ ਦਿੱਤੀ ਉੱਤੇ ਥੋੜੀ ਥੋੜੀ।
ਕਿਹੜੀ?
ਆਹੀ ਚਿੱਚੜਾਂ ਵਾਲੀ ਪਾ ਕੇ।
ਹਾਂ, ਉੱਤੇ ਫਿਰ ਛਿੜਕਣੀ ਜ਼ਰੂਰੀ ਆ।
ਬਹੁਤ ਮਰ ਗਿਆ ਵੇ।
ਮੈਂ ਵੀ ਜਾ ਕੇ ਅੱਜ ਡੈਟੋਲ ਜਿਹਾ ਲਿਆਉਣਾ, ਸਾਰਾ ਕਿਤੇ ਛਿੜਕਦਾ ਪਹਿਲਾਂ।
ਡੈਟੋਲ ਦਾ ਨਹੀਂ, ਆਹ ਲੈ ਜੀ।
ਓਏ ਨਹੀਂ, ਜਿੱਥੇ ਪਿੰਜਰੇ ਪੁੰਜਰੇ ਤੇ ਸਫਾਈ ਕਰਨ।
ਆਹੀ ਛਿੜਕੀਂ, ਡੈਟੋਲ ਦਾ ਨਹੀਂ ਫਾਇਦਾ ਕੋਈ।
ਕਿਉਂ?
ਇਹਦਾ ਸਭ ਤੋਂ ਆਹ ਸਿਰਾ ਆ, ਜਿਹੜੀ ਚਿੱਚੜਾਂ ਵਾਲੀ ਪਸ਼ੂਆਂ ਵਾਲੀ ਦਵਾਈ ਆ।
ਹਾਂ।
ਉਹ ਪਾਣੀ ਚ ਰਲਾ ਕੇ ਜੇ ਤਾਂ ਨਹਾਉਣੀ ਆ, ਮੈਂ ਕੱਲ ਐਂ ਕਰਿਆ ਸੀ, ਐਂ ਐਂ, ਆਹ ਵੇ ਮਰ ਗਏ।
ਮੈਂ ਤਾਂ ਫੁਹਾਰਾ ਹੈਗਾ, ਮੈਂ ਤਾਂ ਫੁਹਾਰੇ ਨਾਲ ਹੀ ਮਾਰ ਦੇਣੀ ਆ।
ਬਸ ਫਿਰ ਸਹੀ ਆ। ਆਹ ਵੇ ਲੱਗਿਆ ਪਿਆ ਕਿੱਡਾ ਭੈਣ ਚੋਦ।
ਮੈਂ ਵੀ ਕੱਲ ਬਹੁਤ ਵੱਡਾ ਪੱਟਿਆ ਚਿੱਚੜ, ਬਹੁਤ ਵੱਡੇ ਵੱਡੇ ਲੱਗਦੇ ਆ।
ਦੇਖ ਓਏ।
ਚੀਜ਼ ਚੜਕੀ ਤੇ ਨਾ ਹੈ, ਕੱਢ ਖਾਂ। ਹਾਂ ਵੇਖ ਲੈ, ਇਹ ਦੇਖ, ਆ ਪਿਆ ਲੈ।
ਖੜ ਜਾ ਕੇਰਾਂ ਦੀ।
ਕਿੱਡਾ ਚਿੱਚੜ ਸੀ ਥੋੜੀ ਜਿਹੀ ਆ।
ਬਾਦਸ਼ਾਹ ਇਹਨਾਂ ਨੂੰ ਸਾਲਿਓ। ਖੜ ਜਾ।
ਟੋਨੀ, ਉਹ ਦੂਜੇ ਜਾਣੇ।
ਸੋਹਣੇ ਬਹਿ ਪੁੱਤ, ਤੇਰਾ ਵੈਰੀ ਤੇਰੇ ਵੈਰੀ ਗੁੱਡ ਲਈ ਆ।
ਮੂੰਹ ਤੇ ਨਾ ਪਾ ਦੀਂ। ਮੂੰਹ ਤੇ ਨਾ ਪਾ ਦੀਂ।
ਓਏ ਆਏਂ ਨਹੀਂ ਕੋਈ ਹੁੰਦਾ ਮਾੜੇ ਮੋਟੇ।
ਫਿਰ ਪਿਆ ਹੀ ਦੇਖ।
ਓਏ।
ਜੋਣਾ ਇੱਕ ਪਾਸੇ ਸੰਗਲੀ ਤੋਂ ਹਟਾਇਆ ਤੇਰਾ ਵੀ ਇਹ ਦੂਜੀ ਲੱਗ ਪਿਆ। ਅੱਗੇ ਸੰਗਲੀ ਤੇ ਬਹੁਤ ਗੁੱਸਾ ਕਰਦਾ ਹੁੰਦਾ ਸੀ ਪਾਏ ਤੋਂ। ਹੁਣ ਨਹੀਂ ਕਰਦਾ ਜਮਾਂ ਈ। ਹਾਂਜੀ ਭਾਬੀ, ਛੱਡੀ ਵੀ ਆ। ਹਾਂਜੀ।
ਆਹੋ।
ਹਾਂ, ਲੜਦੀ ਆ ਦਵਾਈ।
ਕਿਵੇਂ ਕਰਦਾ? ਲੜਦੀ ਆ ਬਾਈ ਓਏ।
ਦੇਖੋ ਵੇਲਾ ਕਿਵੇਂ ਲੜਦੀ ਦਵਾਈ।
ਆਵੇ ਆਵੇ ਆਵੇ, ਭੈਣ ਦਾ ਵੀਰਾ ਏ ਭੱਜਦੇ ਆਏ।
ਦਵਾਈ ਵੇਖ ਲੜਦੀ।
ਖੜ ਜਾ ਟੋਨੀ, ਮੈਂ ਲੱਫੜ ਮਾਰੂੰਗਾ, ਬਹਿ ਜਾ।
ਆਖਾ ਦਵਾਈ ਲੜਦੀ ਬਾਹਲੀ ਆ।
ਹਾਂ, ਕੀ ਹੋ ਗਿਆ?
ਚੀਚੜੀ।
ਭੈਣ ਦੀ ਯਾਰ, ਪਤਾ ਨਹੀਂ ਕੀ ਨਹਾਉਣ ਤੋਂ ਇੰਨਾ ਚੱਲਦੇ ਕਾਹਦੇ।
ਦਵਾਈ।
ਅਲਾਦੀਨ ਸੀ, ਉਹ ਬਹੁਤ ਨਹਾਉਂਦਾ ਸੀ। ਉਹਨੂੰ ਅਲਾਦੀਨ ਦੀ ਮੰਮੀ ਬਾਹਲਾ ਨਹਾਉਂਦੀ ਸੀ, ਉਹਨੇ ਤਾਂ ਮੋਟਰ ਚਲਾ ਦੀ ਨਾ ਬਾ, ਉਹਨੇ ਭੱਜ ਕੇ ਆਪੇ ਆ ਜਾਣਾ ਹੁੰਦਾ ਸੀ।
ਉਹ ਫਿਰ ਤੇਰੇ ਵਰਗੀ ਸੀ। ਬਸ ਤੂੰ ਉਹਨਾਂ ਵਰਗਾ ਸੀ। ਹਾਂ, ਹਾਏ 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 ਹਾਏ। ਹੂੰ ਹੂੰ ਜੇ ਲੜਦੀ ਆਇਆ।
ਓਹੋ।
ਲੜਦੀ ਆ ਲੜਦੀ। ਧੁੱਪ ਵੀ ਨਿਕਲੇ ਮੇਰੇ ਪੂਰੀ ਜ਼ੋਰਦਾਰ। ਹੋਸ਼ਿਆਰ ਖਬਰਦਾਰ, ਧੁੱਪ ਨਿਕਲੇ ਜ਼ੋਰਦਾਰ। ਵਾਹ ਜੀ ਵਾਹ।
ਹਾਂ, ਤੇਰੇ ਸ਼ੈਰੀ ਸ਼ੇਰਾ।
ਸ਼ਾਇਰੀ ਨੂੰ ਤਾਂ ਜੀ ਬਹੁਤ ਵੱਡੇ ਕਲਾਕਾਰ ਰਹਿ ਚੁੱਕੇ ਆ, ਪਰ ਇਹ ਪੁਰਾਣੇ ਜ਼ਮਾਨੇ ਦੇ ਆ।
ਓਏ ਟੋਨੀ।
ਮੁਸ਼ਕ ਮਾਰਨ ਲੱਗ ਗਿਆ ਏ ਤੇਰੇ ਚੋਂ। ਕੀ ਖਾਧਾ ਏ?
ਆਹ ਦਵਾਈ ਦਾ ਬੜਾ ਮੁਸ਼ਕ ਆਉਂਦਾ ਲੱਗਣ।
ਤੇਰੇ ਚੋਂ ਕਿਤੇ ਪੀ ਤਾਂ ਨਹੀਂ ਲਈ? ਇਹ ਜੇ ਇਹ ਪੀ ਲਈਏ ਦਵਾਈ ਫੇਰ ਕੀ ਹੋਊਗਾ?
ਫੇਰ ਕੀ ਹਿਸਾਬ ਵਾਲਾ ਵੀ ਅੰਦਰ ਸਾਰਾ ਪੱਟ ਦਊਗੀ, ਮਾਰਦੀ ਨਹੀਂ ਪਰ ਤੈਨੂੰ ਤੇ ਇੰਨਾ ਤੜਫੇਗਾ ਨਾ ਉੱਥੇ ਤੂੰ ਕੋਈ ਇਲਾਜ ਵੀ ਨਹੀਂ ਕਰਾ ਸਕਦਾ, ਇੰਨੀ ਭੈੜੀ ਕਰਦੀ ਇਹ।
ਪੀ ਕੇ ਵੇਖ।
ਤੂੰ ਵੀ ਕੇ ਵੇਖ, ਤੂੰ ਐਕਸਪੈਰੀਮੈਂਟ ਕਰਨਾ ਵਾ।
ਨਹੀਂ, ਤੂੰ ਪੀ ਕੇ ਵੇਖ। ਨਹੀਂ, ਐਕਸਪੈਰੀਮੈਂਟ ਮੈਂ ਕਰਨਾ ਹੈ, ਐਕਸਪੈਰੀਮੈਂਟ ਮੈਂ ਕਰਨਾ, ਪ੍ਰੋਜੈਕਟ ਤੂੰ ਆ।
ਟੋਨੀ, ਮੈਂ ਲੱਫੜ ਮਾਰੂ ਜੇ ਹੁਣ ਹਿੱਲਿਆ ਤਾਂ। ਓਏ
ਠੀਕ ਆ,
ਓਏ, ਇੱਕ ਤਾਂ ਸਾਲਾ ਮੇਰਾ ਪੈਂਦਾ ਨਹੀਂ ਟੈਕ।
ਦੋ ਮਾਰ ਲਫੜੇ।
ਓਏ, ਉਹ ਤਾਂ ਮੈਂ ਛੱਡਤਾ, ਤੂੰ ਲੱਗਦਾ ਡਰ ਹਜੇ ਤੇ ਤੇਰੇ ਤਾਂ ਮੈਂ ਮਾਰੂ
ਮੈਨੂੰ ਤਾਂ ਨਹੀਂ ਕਿਸੇ ਦਾ ਵੀ ਲੱਗਦਾ ਡਰ ਪਣੀ, ਵੱਡਾ ਹੋਵੇ ਨਹੀਂ ਛੋਟਾ ਹੋਵੇ,
ਹੈ।
ਵੱਡੇ ਛੋਟੇ ਕਿਸੇ ਦਾ।
ਤੂੰ ਐਂ ਕਰ, ਉਹਦਾ ਐ 2 ਮਿੰਟ ਚ ਹੱਥ ਫੜ ਕੇ ਦਿਖਾ ਦੇ, ਤੇਰੇ ਮੂੰਹ ਦੰਦੀ ਵੀ ਨਹੀਂ ਵੜਦਾ।
ਆ ਜਾਣੇ। ਹੈਲੋ, ਹੋਏ, ਹੱਥ ਨਾ ਫੜੀ। ਹੋਏ ਜਾਣੇ, ਕੀ ਆਏ ਲੈ। ਹੋਏ
ਆਵੇਂ ਨਹੀਂ ਆਵੇ, ਜਦੋਂ ਮੈਂ ਨਹਾਉਂਦਾ ਸੀ ਉਦੋਂ ਸੱਟ
ਕੀ ਜਾਣੇ ਨਾ ਕੀ ਆ, ਡੱਕਾ ਨੀ ਹੋਈ ਬਾ, ਹੱਥੇ ਫੇਰੀ ਜਾਂਦਾ ਗਾ ਉੱਤੇ, ਗੰਦਾ ਕਰਦਾ ਹੱਥ।
ਲੈ।
ਵਿਆਹ ਮੂੰਹ ਚ ਪੈ ਗਈ। ਲੈ ਕੇ ਦਿੱਤੇ ਫੜ ਕੇ ਆਸ਼ੀਰਵਾਦ।
ਨਵਾ ਦੇ ਜਾਣਾ ਨਾ। ਹੋ ਗਏ 10 ਮਿੰਟ ਕਿ ਨਹੀਂ? ਨਹੀਂ ਹਜੇ।
ਹੋ ਗਏ। ਹੂੰ ਚੱਲ ਬਲੈਕੀ ਉਧਰ।
Tony ਖੜ, Tony ਖੜ।
ਚੱਲ ਨਾ ਗੱਲ ਤਾਂ ਮੰਨਦੀ ਆ ਵਿਚਾਰੀ।
Tony ਸਿੱਧਾ ਕਰ, ਸਿੱਧਾ। Tony.
ਲੈ।
Tony ਸਿੱਧਾ ਪੁੱਤ, ਸਿੱਧਾ। Tony ਸਿੱਧਾ। ਐ।
ਹਜੇ ਤਾਂ ਕਹਿੰਦੇ ਬਲੈਕੀ ਨੂੰ ਪਤਾ ਨਹੀਂ ਚੱਲਿਆ ਇਹ ਮੇਰਾ ਹੀ ਬੱਚਾ।
ਹਾਂ। ਨਹੀਂ ਪਤਾ ਹੋਊਗਾ ਹੀ।
ਨਹੀਂ, ਨਹੀਂ ਪਤਾ।
ਆ ਲੈ ਜਾ।
ਉਹ ਨਹੀਂ ਪਤਾ, ਜੇ ਪਤਾ ਹੁੰਦਾ ਦੇ ਦੇ ਵਾਂਗੂ ਖੇਡਣਾ ਸੀ। ਹਾਂ ਲੈ।
ਉਹ ਕਹਿੰਦਾ ਮੇਰਾ ਤੇਰਾ ਭਰਾ ਹੀ ਆ ਉਹ। ਕੀ ਕਹਿੰਦੇ ਆ?
ਇਹਦੀ ਭੌਂਕਣੀ ਜਮੀ ਬਰੌਨੀ ਵਰਗੀ ਆ ਉਹਦੀ, ਜੋਣੇ ਦੀ।
ਉਹ ਫਿਰ ਜੱਜ ਹਸਕੀ ਦਾ ਹੀ ਭੌਂਕਦੇ ਹੁੰਦੇ ਆ। ਆ ਵੇਖ, ਆ ਜਰਮਨ ਆ।
ਓਏ ਲੈ।
ਆ ਵੇਖੀ ਲੈ ਦੇਖੀ ਓਏ। ਹੁਣ ਇਹਨੂੰ ਸਾਫ ਪਾਣੀ ਨਾਲ ਲਾ ਕੇ ਨਵਾ ਕੇ ਤੇ ਸ਼ੈਂਪੂ ਮਾਰ ਦਿੰਦੇ ਆ।
ਤੂੰ ਵੀ ਨਾਲੀਆਂ ਤੇਰੇ ਵਿੱਚ ਚਿੱਚੜੇ ਬਹੁਤ ਲੱਗਦੇ ਆ। ਓਏ ਜਾਣੇ।
ਦੇਖੀ ਭੱਜਦਾ ਓਏ, ਕਿਵੇਂ ਕਰਦਾ ਓਏ। ਨਾ ਓਏ, ਲੱਤ ਨਾ ਮਾਰ।
ਹਾਂ ਬੈਠਾ ਨਾ। ਆਏ ਨਾ ਨਮਾ, ਉਹਦੇ ਨਾਲ ਨਮਾ, ਮੱਗ ਨਾਲ। ਹਾਂ।
ਮੇਰਾ ਸਾਲਾ ਕਿੰਨਾ ਡਰਦੇ ਆ ਇਹ ਪਾਣੀ ਤੋਂ। ਕੀ ਗੱਲ? ਚਲ।
ਜਾਣੂ।
ਨਾ ਪੁੱਤ, ਆ ਜਾ। ਆ ਜਾ। ਆ ਵੇਖ ਚਿੱਚੜ। ਭੈਣ ਚੋਦ, ਕਿਵੇਂ ਚਿੱਚੜਾਂ ਤੋਂ ਇਲਾਜ ਰਹਿ ਸਕਦਾ ਇਹਦਾ। ਹੁਣ ਆਪਣੇ ਕੋਲੇ ਥਾਂ ਵੀ ਹੈ ਨਹੀਂ ਉਹ ਜਾਣਾ ਤੇ ਜਿੱਥੇ ਬੰਦਾ ਪਾਸੇ ਪਾਸੇ ਰੱਖ ਲੇ ਇਹਨਾਂ ਨੂੰ।
ਆਦੇ ਆ ਸਾਰਾ ਥਾਂ ਹੀ ਪਾਸੇ ਪਾਸੇ ਰੱਖਣ ਵਾਲਾ।
ਇਹਦੇ ਹੁਣ ਧੁੱਪ ਹੁੰਦੀ ਆ, ਗਰਮੀ ਪਤਾ ਕਿੰਨੀ ਹੁੰਦੀ ਆ।
ਥਾਂ ਬਣਾਉਣ ਵਾਲੀ ਆ। ਨਹੀਂ ਤੇ ਅੰਦਰ ਕਰਦੇ ਇੱਧਰ ਏ।
ਫਿਰ ਗਰਮੀ ਬਾਹਲੀ ਹੁੰਦੀ ਆ, ਸੇਕ ਬਹੁਤ ਹੁੰਦਾ ਤੇ ਜਾ।
ਇੱਧਰ ਕਿੱਥੇ ਹੁੰਦੀ ਆ ਗਰਮੀ? ਫੇਰ ਐਂ ਕਰ, ਏਸੀ ਲੈ ਆਂਦੀ, ਏਸੀ ਵਾਲੇ ਚ ਲਾ ਪਾ ਲਾ।
ਇਹ ਵਾਲੇ ਤਾਂ ਊਂ ਖਰਾਬ ਹੋ ਜਾਣਗੇ, ਏਸੀ ਜੋਗੀ ਰਹਿ ਜਾਂਦੇ ਫਿਰ।
ਐਂ ਕਰ, ਫੇਰ ਅੰਦਰ ਪਾ ਦੇ ਆਪਦੇ ਵਾਲੇ ਕਮਰੇ 'ਚ।
ਸਿਆਲਾਂ 'ਚ ਉੱਥੇ ਰੱਖਿਆ ਕਰਾਂਗੇ।
ਲੈ। ਕੱਖਾ ਔਖਾ ਜਿਹਾ ਨਾ ਪਾ ਦੀ ਨਾ ਕੰਨਾਂ ਜਿਹਾ 'ਚ।
ਉਹ ਕੁਝ ਨਹੀਂ ਆ।
ਡਰ ਬਹੁਤ ਆ ਇਹਨਾਂ ਦਾ। ਕੈਮੀਕਲ ਆ, ਕੈਮੀਕਲ ਤੂੰ ਕੈਮੀਕਲ ਨਾਲ ਨਵਾਉਣਾ ਜਵਾਕਾਂ ਨੂੰ। ਸ਼ਰਮ ਨਹੀਂ ਆਉਂਦੀ, ਤੂੰ ਕੈਮੀਕਲ ਨਾਲ ਨਵਾਉਣਾ ਜਵਾਕਾਂ ਨੂੰ। ਲਕਸ ਵੇਪਰ ਅਪ। Tony ਉਹਦੇ ਨਹੀਂ ਲੜਦੀ ਤੇ ਉਹ ਮੌਜਾਂ ਨਾਲ ਫਿਰਦਾ।
ਉਹਦੇ ਉਹ ਘੱਟ ਸੁੱਟਣ।
ਲੜਨੀ ਤਾਂ ਬਰਾਬਰ ਹੀ ਚਾਹੀਦੀ ਆ, ਲੜਦੇ ਪਿੰਡੇ ਦੀ ਆ। ਲੈ।
ਬਲੈਕੀ, ਚੱਲ ਉਧਰ। ਆ ਗਿਆ ਨਾ, ਮੇਰੇ ਕੋਲੇ ਆ ਜਾਂਦੀ ਆ। ਨਾ ਬਲੈਕੀ, ਓਏ, ਨਾ। ਨਾ ਬਲੈਕੀ ਪੁੱਤ, ਬਲੈਕੀ। ਓਏ, ਚਲੋ ਉਧਰ, ਓਏ। ਆਈਂ ਖੜਾ ਇਹ ਛੱਟਦਾ ਇਹ ਤਾਂ। ਆਈ ਗਿਆ, ਆਈ ਗਿਆ। ਹੁਣ ਆ ਗਈ, ਉਹ ਆ ਗਈ।
ਯਾਰ, ਇਹਨੂੰ 2 ਮਿੰਟ।
ਬਲੈਕੀ। ਏ ਬਲੈਕੀ। ਓਏ। ਓਏ, ਬਸ। ਓਏ, ਓਏ, ਅੰਦਰ। ਇੱਧਰ, ਓਏ। ਚੱਲ। ਹੁਣ ਗਈ ਨਾ ਭੱਜ ਕੇ ਪੂਰਾ। ਲਕਸ। ਤੈਨੂੰ ਕੀ ਹੋਇਆ ਟੋਨੀ ਓਏ? ਓ ਟੋਨੀ। ਓਏ। ਆ ਗਈ ਪਾਣੀ ਦੀ ਵਾਰੀ। ਨਾ ਬਲੈਕੀ, ਬਲੈਕੀ ਚੱਲ ਉਧਰ, ਚਲੋ। ਲੈ। ਜਵਾਕ ਕਰਦਾ ਹੈ, ਜਿਵੇਂ ਜਵਾਕ ਕਰਦੇ ਆ।
ਓਏ ਐਂ ਕਰ, ਬੋਲੇ ਮੋਟਰ ਉਹ ਤੋਂ ਆਹੋ ਛੱਡ ਯਾਰ।
ਕੀ?
ਆਹ ਵਾਲੀ ਕੁੜੀ ਛੱਡ।
ਲੋੜ ਹੀ ਨਹੀਂ। ਜਾਏ। ਲੈ, ਫੜ ਕੇ ਜਾਣਾ। ਹਾਏ, ਨਾ ਜਾਣਾ। ਕੰਮ ਇਹਦੇ ਦੂਜੇ ਆ, ਡੋਗਰ ਵਰਗੇ ਆ।
ਹੁਣ ਕਰ ਤੂੰ। ਸਾਰੇ ਇਲਾਜ ਹੈਗੇ ਆ।
ਜਿਵੇਂ ਜਵਾਕ ਰੰਗ, ਜਿਵੇਂ ਜਵਾਕ ਚੀਕਦਾ ਏ। ਪਰਲੇ ਪਾਸੇ ਲਾ।
ਰੀਲ ਬਣਾਈ ਇੱਕ ਕੱਟ ਕੇ।
ਲੈ, ਕਿਵੇਂ ਭੱਜਿਆ ਫਿਰਦਾ।
ਸਾਹਮਣੇ ਲੈ ਕੇ ਚਲਾ, ਸਾਹਮਣੇ।
ਯਾਰ ਟੋਨੀ ਬੁੱਗ।
ਦੇਖ ਲੈ, ਜਮਾਂ ਨਹੀਂ ਕਰਦਾ ਐ। ਮਾੜਾ ਮੋਟਾ ਡਰਦਾ ਵੀ ਆ ਪਾਣੀ ਤੋਂ, ਪਰ ਉਹਦੇ ਵਾਂਗੂ ਨਹੀਂ ਕਰਦਾ।
ਉਹਦਾ ਜਵਾਕਾਂ ਦਾ ਰਿੰਗਣ ਲੱਗ ਗਿਆ।
ਰੀਲ ਇਹਦੀ ਬਣਾ, ਇਹਦੀ ਰੀਲ ਬਣਾ।
ਹਾਂ।
ਬੇ ਓਏ ਟੋਨੀ, ਟਿਕ ਜਾ।
ਚੱਲ ਟੋਨੀ।
Tony, yo baby go. ਹੋ ਗਿਆ ਕੰਮ?
ਕੀ ਹੋ ਗਿਆ?
ਹੁਣ ਆਇਆ ਗਿਆ।
ਖਿੱਚ ਥੰਬਨੇਲ ਟੋਨੀ। ਲੋ ਬਈ ਤੇ ਵੀਰੋ, ਕਣਕ ਥੋੜੀ ਜਿਹੀ ਪਈ ਆ। ਚਲੋ ਇਹ ਤਾਂ ਇਹਨਾਂ ਨੂੰ ਪਾ ਦੇ। ਇਹਨਾਂ ਨੂੰ ਖਾ ਲੈਣ ਦੇ, ਇੱਧਰ ਇਹਨੂੰ ਪਾ ਦਿੰਦੇ ਥੋੜੀ। ਵੇਖੀ ਯਾਰ, ਸਾਰੀ ਖਾ ਜਾਣੀ ਆ। ਓਏ ਹੋਏ, ਇੱਧਰ ਫਸ ਗਈ। ਆ ਜਾਓ। ਹੁਣ ਇਹਦੇ 'ਚ ਪਾ ਕੇ ਕਣਕ ਤੇ ਪਾਣੀ ਪੂਣੀ ਪਾ ਕੇ ਇਹਨੂੰ ਰੱਖੀ। ਧੋ ਕੇ ਕਬੂਤਰਾਂ ਨੂੰ ਪਾਉਣੇ ਆ ਕਣਕ। ਖੜ ਜੋ ਕੇ ਆਂਡੇ, ਅੱਜ ਆਂਡੇ ਦਿਖਾਈਏ ਤੁਹਾਨੂੰ ਅੱਜ। ਯਾਰ ਵੇਖੋ ਹੁਣ ਕਿੰਨਿਆਂ ਚੋਂ ਬੱਚੇ ਨਿਕਲਦੇ ਆ, ਕਿੰਨਿਆਂ ਚੋਂ ਨਹੀਂ ਨਿਕਲਦੇ। ਸੋ ਪਤਾ ਨਹੀਂ ਹੁਣ ਯਾਰ। ਠੀਕ ਆ, ਤੇ ਕਣਕ ਲਿਆਨੇ ਕੇਰਾਂ।